ਲੁਧਿਆਣੇ ਜ਼ਿਲ੍ਹੇ ਦੇ ਵਿੱਚ ਇੱਕ ਪ੍ਰਿੰਸੀਪਲ ਕੋਲੇ ਚਾਰਜ ਅਠਾਈ ਸਕੂਲਾਂ ਦਾ, ਅਠਾਈ, ਇੱਕ ਪ੍ਰਿੰਸੀਪਲ ਅਠਾਈ ਸਕੂਲਾਂ ਦਾ।
ਅਠਾਈ ਸਕੂਲ ਇੱਕ ਪ੍ਰਿੰਸੀਪਲ,
ਭੁਲੱਥ ਦੇ ਵਿੱਚ ਗਿਆਰਾਂ ਤਾਂ ਸਕੂਲ ਹੈਗੇ ਸਰਕਾਰੀ ਸੈਕੰਡਰੀ ਤੇ ਦਸ ਉਹਨਾਂ ਚੋਂ ਖਾਲੀ ਆ, ਬਿਨਾਂ ਪ੍ਰਿੰਸੀਪਲ ਤੋਂ ਚੱਲ ਰਹੇ। ਉਹੀ ਹਾਲ ਕਪੂਰਥਲੇ ਦਾ, ਚੌਵੀ ਸਕੂਲ ਆ, ਚੌਵੀਆਂ ਦੇ ਵਿੱਚੋਂ ਗਿਆਰਾਂ ਖਾਲੀ ਆ। ਸੁਲਤਾਨਪੁਰ ਚੌਦਾਂ ਸਕੂਲ ਆ, ਚੌਦਾਂ ਦੇ ਵਿੱਚੋਂ ਤੇਰਾਂ ਖਾਲੀ ਹੈ। ਫਗਵਾੜਾ ਤੇਰਾਂ ਸਕੂਲ ਆ, ਉਹ ਚੋਂ ਛੇ ਖਾਲੀ ਹੈ। ਚੌਂਹਠ ਦੇ ਵਿੱਚੋਂ ਲਗਭਗ ਚਾਲੀ ਸਕੂਲ ਜਿਹੜੇ ਆ ਸਰਕਾਰੀ ਸੈਕੰਡਰੀ ਉਹ ਖਾਲੀ ਹੈ। ਜੇ ਮੈਂ ਗੱਲ ਕਰਾਂ ਉਸੇ ਹਲਕੇ ਦੇ ਉਸੇ ਜ਼ਿਲ੍ਹੇ ਦੇ ਵਿੱਚ ਹਾਈ ਸਕੂਲਾਂ ਦੀ, ਅਠਾਰਾਂ ਦੇ ਵਿੱਚੋਂ ਭੁਲੱਥ ਚੌਦਾਂ ਚ ਖਾਲੀ ਹੈ ਹਾਈ ਸਕੂਲ ਵੀ। ਕਪੂਰਥਲਾ ਬਾਈਆਂ ਦੇ ਵਿੱਚੋਂ ਸੋਲਾਂ ਖਾਲੀ ਹੈ, ਸੁਲਤਾਨਪੁਰ ਸਤਾਰਾਂ ਦੇ ਵਿੱਚੋਂ ਚੌਦਾਂ ਖਾਲੀ ਹੈ, ਫਗਵਾੜਾ ਤੇਰਾਂ ਦੇ ਵਿੱਚੋਂ ਦਸ ਖਾਲੀ ਹੈ। ਹੁਸ਼ਿਆਰਪੁਰ ਜ਼ਿਲ੍ਹਾ, ਇੱਥੇ ਇੱਥੇ ਵੀ ਬਲਾਕ ਬਣੇ ਹੋਏ, ਇੱਥੇ ਬਲਾਕ ਵਾਈਜ਼ ਡਾਟਾ, ਜਿਵੇਂ ਭੁੰਗਾ ਇੱਕ, ਭੁੰਗਾ ਦੋ, ਇੱਥੇ ਛੇ ਤੇ ਨੌਂ ਸਕੂਲ ਹੈ। ਦਸੂਹਾ, ਗੜਸ਼ੰਕਰ, ਕੋਟ ਫਤੂਹੀ, ਮਹਿਲਪੁਰ, ਮੁਕੇਰੀਆਂ, ਤਲਵਾੜਾ ਤੇ ਟਾਂਡਾ, ਸਾਰਿਆਂ ਨੂੰ ਮਿਲਾ ਕੇ ਇੱਥੇ ਇੱਕ ਸੌ ਅਠੱਤੀ ਸਕੂਲ ਆ ਟੋਟਲ। ਹਾਈ ਸਕੂਲ, ਹਾਈ ਸਕੂਲਾਂ ਦੀ ਗੱਲ ਕਰ ਰਹੇ ਹਾਂ, ਇੱਕ ਸੌ ਅਠੱਤੀ ਸਕੂਲ ਆ ਜਿਹਦੇ ਵਿੱਚੋਂ ਤਰਾਸੀ ਪ੍ਰਿੰਸੀਪਲ ਖਾਲੀ ਸੀਟਾਂ ਤੇ ਆ ਬਿਨਾਂ।
ਤਿਰਾਸੀ ਬਿਨਾਂ ਪ੍ਰਿੰਸੀਪਲ ਚੱਲ ਰਹੇ ਆ।
ਜੇ ਗੱਲ ਕਰਾਂ ਸੀਨੀਅਰ ਸੈਕੰਡਰੀ ਸਕੂਲਾਂ ਦੀ, ਇੱਕ ਸੌ ਤੀਹ ਸਕੂਲ ਹੈ, ਸਤਵੰਜਾ ਸਕੂਲ ਜਿਹੜੇ ਆ ਬਿਨਾਂ ਪ੍ਰਿੰਸੀਪਲਾਂ ਤੋਂ ਚੱਲ ਰਹੇ ਆ। ਬਠਿੰਡੇ ਦਾ ਡੀਓ ਤਾਂ ਕਾਮਚੋਰ ਹੀ ਕਹੂੰਗਾ ਮੈਂ ਇੱਕ ਤਰ੍ਹਾਂ ਦਾ। ਬਠਿੰਡੇ ਵੀ ਡਾਟਾ ਮੈਂ ਮੰਗਿਆ ਸੀ, ਬਠਿੰਡੇ ਵਾਲੇ ਡੀਓ ਨੇ ਕੀ ਕੀਤਾ, ਅਲੱਗ-ਅਲੱਗ ਸਕੂਲਾਂ ਨੂੰ ਟ੍ਰਾਂਸਫਰ ਕਰਤੀ ਚਿੱਠੀ ਵੀ ਤੁਸੀਂ ਡਾਟਾ ਦਿਓ, ਬਾਕੀ ਤਾਂ ਸਾਰੇ ਡੀਓ ਮੈਨੂੰ ਪ੍ਰੋਵਾਈਡ ਕਰ ਰਹੇ ਆ ਡਾਟਾ। ਕੀ ਬਠਿੰਡੇ ਦੇ ਡੀਓ ਕੋਲੇ ਡਾਟਾ ਹੈ ਨਹੀਂ ਵੀ ਮੇਰੇ ਅੰਡਰ ਸਕੂਲ ਕਿੰਨੇ ਆ? ਬਠਿੰਡੇ ਕੁਝ ਹਲਕੇ ਇਹੋ ਜਿਹੇ ਆ ਜਿੱਥੇ ਆਮ ਆਦਮੀ ਪਾਰਟੀ ਦੇ ਪੁਰਾਣੇ ਚਿਹਰੇ ਸੀਗੇ, ਜਿਵੇਂ ਤਲਵੰਡੀ ਸਾਬੋ ਤੋਂ ਐਮਐਲਏ ਸਾਡੀ ਭੈਣ ਬਲਜਿੰਦਰ ਕੌਰ, ਉਸਦੇ ਆਪਦੇ ਹਲਕੇ ਦੇ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤਲਵੰਡੀ ਸਾਬੋ ਬਿਨਾਂ ਪ੍ਰਿੰਸੀਪਲ ਤੋਂ ਚੱਲ ਰਿਹਾ। ਉਵੇਂ ਹੀ ਅਮਿਤ ਰਤਨ ਕੋਟਫੱਤਾ ਜਿਹੜਾ ਰਿਸ਼ਵਤਖੋਰ ਇਹਨਾਂ ਨੇ ਐਮਐਲਏ ਆਪਦਾ ਫੜਿਆ, ਉਹਦੇ ਆਪਦੇ ਪਿੰਡ ਦੇ ਵਿੱਚ ਜਿਹੜਾ ਪ੍ਰਿੰਸ ਬਿਨਾਂ ਪ੍ਰਿੰਸੀਪਲ ਤੋਂ ਸਕੂਲ ਚੱਲ ਰਿਹਾ ਹੈਗਾ। ਕਿਤੇ ਨਾ ਕਿਤੇ ਬੱਚਿਆਂ ਨਾਲ, ਪੰਜਾਬ ਦੇ ਲੋਕਾਂ ਨਾਲ ਐਜੂਕੇਸ਼ਨ ਕ੍ਰਾਂਤੀ ਦੇ ਨਾਂ ਤੇ ਆਮ ਆਦਮੀ ਪਾਰਟੀ ਨੇ ਬਹੁਤ ਠੱਗੀ ਮਾਰੀ ਹੈ।
ਜਿਹੜੇ ਖੁਦ ਹੀ ਆਰਟੀਆਈ ਦੀਆਂ ਗੱਲਾਂ ਕਰਦੇ ਸੀ, ਆਰਟੀਆਈ ਦਾ ਰੌਲਾ ਪਾਉਂਦੇ ਸੀ, ਹੁਣ ਉਹਨਾਂ ਦੇ ਰਾਜ ਦੇ ਵਿੱਚ ਆਰਟੀਆਈ ਲੈਣਾ ਕਹਿੰਦੇ ਬਹੁਤ ਜ਼ਿਆਦਾ ਔਖਾ ਹੋ ਗਿਆ।
ਮੈਂ ਦੋ ਹਜ਼ਾਰ ਬਾਈ ਦੀ ਸਰਕਾਰ ਬਣੀ ਸੀ ਜਦੋਂ, ਉਦੋਂ ਇੱਕ ਆਰਟੀਆਈ ਪਾਈ ਸੀ, ਡਿਪਾਰਟਮੈਂਟ ਵੱਲੋਂ ਮੈਨੂੰ ਰਿਪਲਾਈ ਨਹੀਂ ਕੀਤਾ ਗਿਆ, ਤਾਂ ਮੈਂ ਕਮਿਸ਼ਨ 'ਚ ਗਿਆ। ਉਹ ਲਗਭਗ ਜੂਨ ਦੋ ਹਜ਼ਾਰ ਬਾਈ ਦੇ ਵਿੱਚ ਮੈਂ ਕਮਿਸ਼ਨ ਦੇ ਵਿੱਚ ਅਪੀਲ ਪਾਈ, ਹੁਣ ਦੋ ਹਜ਼ਾਰ ਪੱਚੀ ਚੱਲ ਰਿਹਾ ਤੇ ਮੈਨੂੰ ਉਹਦੀ ਚਿੱਠੀ ਪਿਛਲੇ ਹਫਤੇ ਆਈ ਹੈ ਵੀ ਤੁਹਾਡੀ ਅਪ੍ਰੈਲ ਦੇ ਵਿੱਚ ਹੀਅਰਿੰਗ ਆ। ਤਿੰਨ ਸਾਲਾਂ ਬਾਅਦ ਤੱਕ ਕਮਿਸ਼ਨ ਰਿਪਲਾਈ ਕਰਦਾ।
ਕੀ ਲੱਗਦਾ ਫਿਰ ਆਰਟੀਆਈ ਦਾ ਰੰਗੀ ਰੌਲਾ ਓਨਾ ਚਿਰ ਹੀ ਸੀ ਜਿੰਨਾ ਚਿਰ ਸੱਤਾ 'ਚ ਨਹੀਂ ਸੀ, ਹੁਣ ਆਪ ਸੱਤਾ ਦੇ ਵਿੱਚ ਆਏ ਤਾਂ ਫਿਰ ਆਰਟੀਆਈ ਹੁਣ ਤਾਂ ਸਾਡੇ ਹਿਸਾਬ ਨਾਲ ਹੀ ਚੱਲੂ ਕਹਿੰਦੇ।
ਬਿਲਕੁਲ ਚੱਲੂ ਸਾਡੇ, ਕਿਉਂਕਿ ਕੇਜਰੀਵਾਲ ਦਾ ਖੁਲਾਸਾ ਵੀ ਆਰਟੀਆਈ ਰਾਹੀਂ ਹੋਇਆ, ਜਿਹੜਾ ਪੰਤਾਲੀ ਲੱਖ ਰੁਪਈਆ, ਪੰਤਾਲੀ ਕਰੋੜ ਰੁਪਈਆ ਇਹਨਾਂ ਨੇ ਮਹਿਲ ਤੇ ਲਾਇਆਗਾ, ਵੀ ਕਿਤੇ ਨਾ ਕਿਤੇ ਆਰਟੀਆਈ ਤੇ ਇਹਨਾਂ ਨੇ ਕਬਜ਼ਾ ਕਰ ਲਿਆ ਵੀ ਕੋਈ ਡਾਕੂਮੈਂਟ ਜਿਹੜਾ ਹੈਗਾ ਉਹ ਦੇਣਾ ਨਹੀਂ ਜਿਹੜਾ ਸਾਡੇ ਖਿਲਾਫ ਹੈ।
ਹੁਣ ਡਰ ਲੱਗਦਾ ਫਿਰ ਆਰਟੀਆਈ?
ਬਿਲਕੁਲ ਲੱਗਦਾ, ਬਿਲਕੁਲ ਲੱਗਦਾ।
ਅਸਾਮੀਆਂ ਖਾਲੀ ਪਈਆਂ ਨੇ, ਜਿਹੜੇ ਪੜ੍ਹੇ ਲਿਖੇ ਨੇ, ਜਿਹੜੇ ਕਹਿੰਦੇ ਨੇ ਕਿ ਅਸੀਂ ਇਸ ਯੋਗ ਹੈਗੇ ਕਿ ਜਵਾਕਾਂ ਨੂੰ ਪੜ੍ਹਾ ਸਕੀਏ, ਉਹ ਸੜਕਾਂ ਤੇ ਆ।
ਅਸ਼ਵਨੀ ਭੱਲਾ ਡਿਪਟੀ ਡਾਇਰੈਕਟਰ ਲਾਇਆ ਹੋਇਆ ਸੀ ਡੀਪੀਆਈ ਦਾ ਇਹਨਾਂ ਨੇ। ਤੁਸੀਂ ਇਹ ਦੇਖੋ, ਉਹਦੀ ਸੀਨੀਅਰਟੀ ਦਾ ਅਠਾਈਵੇਂ ਨੰਬਰ ਤੇ ਸੀ, ਪਰ ਪਹਿਲਾਂ ਵਾਲੇ ਸਤਾਈ ਪ੍ਰੋਫੈਸਰਾਂ ਨੂੰ ਨੈਗਲੈਕਟ ਕਰਕੇ ਇੱਕ ਅਠਾਈਵੇਂ ਨੂੰ ਤੁਸੀਂ ਡਿਪਟੀ ਡਾਇਰੈਕਟਰ ਬਣਾਇਆ ਹੋਇਆ, ਕਿਉਂਕਿ ਹੋ ਸਕਦਾ ਉਹ ਸਰਕਾਰ ਦੇ ਨੇੜੇ ਹੋਵੇ, ਹੋ ਸਕਦਾ ਉਹ ਸਰਕਾਰ ਦੇ ਨੁਮਾਇੰਦੇ ਦਾ ਕੋਈ ਪਰਸਨਲ ਉਹਦੇ ਰਿਲੇਸ਼ਨ ਹੋਣ। ਕਿਤੇ ਨਾ ਕਿਤੇ ਜਦੋਂ ਇਹੋ ਜਿਹੇ ਬੰਦਿਆਂ ਨੂੰ ਤੁਸੀਂ ਉੱਚ ਕੁਰਸੀ ਤੇ ਬਿਠਾਇਆ ਹੁੰਦਾ ਤਾਂ ਉਹ ਆਪਦੇ ਨਿੱਜੀ ਫਾਇਦੇ ਦੇਖਦਾ, ਉਹ ਤੁਹਾਡੇ ਜਿਹੜੇ ਧਰਨੇ ਲਾ ਰਹੇ ਆ ਟੀਚਰ ਜਾਂ ਜਿਹੜਾ ਨੂੰ ਲੋੜਵੰਦ ਆ ਉਹਨਾਂ ਦੇ ਫਾਇਦੇ ਨਹੀਂ ਦੇਖ ਰਿਹਾ।
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਉਹ ਸਰਕਾਰ ਜਿਹੜੀ ਸੱਤਾ ਦੇ ਵਿੱਚ, ਉਹ ਪਾਰਟੀ ਜਿਹੜੀ ਸੱਤਾ ਦੇ ਵਿੱਚ ਇਹ ਕਹਿ ਕੇ ਆਈ ਸੀ ਕਿ ਦਿੱਲੀ ਮਾਡਲ ਜਾਂ ਸਿੱਖਿਆ ਮਾਡਲ, ਦਿੱਲੀ ਦਾ ਸਿੱਖਿਆ ਮਾਡਲ ਅਸੀਂ ਪੰਜਾਬ ਦੇ ਵਿੱਚ ਲਾਗੂ ਕਰਾਂਗੇ। ਹਾਲਾਂਕਿ ਕਿੰਨਾ ਕੁ ਸਿੱਖਿਆ ਮਾਡਲ ਲਾਗੂ ਹੋਇਆ ਇਹ ਤਾਂ ਪੰਜਾਬ ਦੇ ਲੋਕ ਜਿਹੜੇ ਆ ਉਹ ਭਲੀ ਭਾਂਤੀ ਜਾਣਦੇ ਹੀ ਨੇ। ਪਰ ਹੁਣ ਆਰਟੀਆਈ ਦੇ ਵਿੱਚ ਹੋਰ ਖੁਲਾਸੇ ਜਿਹੜੇ ਆ ਉਹ ਹੋਏ ਨੇ ਕਿ ਪੰਜਾਬ ਦੇ ਸਰਕਾਰੀ ਸਕੂਲ ਜਿਹੜੇ ਨੇ ਬਹੁਤੇ ਐਸੇ ਨੇ ਜਿਹੜੇ ਬਿਨਾਂ ਪ੍ਰਿੰਸੀਪਲ ਤੋਂ ਪੰਜਾਬ ਦੇ ਸਰਕਾਰੀ ਸਕੂਲ ਜਿਹੜੇ ਆ ਉਹ ਚੱਲ ਰਹੇ ਨੇ। ਪੂਰੀ ਗੱਲਬਾਤ ਦੇ ਪੂਰੀ ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ ਆਰਟੀਆਈ ਐਕਟਿਵਿਸਟ ਰਾਜਨ ਵਰਮਾ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲਬਾਤ ਵਧਾਂਗੇ। ਰਾਜਨ ਬਾਈ, ਸਵਾਗਤ ਆ rmb television ਤੇ।
ਬਹੁਤ ਬਹੁਤ ਧੰਨਵਾਦ ਬਾਈ ਜੀ।
ਸਿੱਖਿਆ ਕ੍ਰਾਂਤੀ, ਜਿਹੜੀ ਸਿੱਖਿਆ ਕ੍ਰਾਂਤੀ ਦੀ ਇਹਨਾਂ ਨੇ ਗੱਲ ਕੀਤੀ ਸੀ, ਜੇਕਰ ਅੱਜ ਦੀ ਹੁਣ ਦੀ ਗੱਲ ਕਰਾਂ, ਹਾਲਾਂਕਿ ਤੁਹਾਡੀ ਆਰਟੀਆਈ ਨੇ ਵੱਡਾ ਖੁਲਾਸਾ ਕੀਤਾ ਹੈ, ਫੂਕ ਜਿਹੜੀ ਲਗਭਗ ਸਿੱਖਿਆ ਕ੍ਰਾਂਤੀ ਦੀ ਗੱਡੀ ਹੈ, ਕਿੱਥੇ ਜੇ ਖੜੀ ਆ ਉਹ ਸਿੱਖਿਆ ਕ੍ਰਾਂਤੀ?
ਜਦੋਂ ਦੀ ਸਰਕਾਰ ਆਈ ਹੈ, ਸਰਕਾਰ ਆਉਣ ਤੋਂ ਪਹਿਲਾਂ ਮਾਨ ਸਾਹਿਬ ਬੜਾ ਰੌਲਾ ਪਾਉਂਦੇ ਹੁੰਦੇ ਸੀਗੇ, ਮਨੀਸ਼ ਸਿਸੋਦੀਆ ਕਿ ਦਿੱਲੀ ਦੇ ਸਕੂਲ ਬਹੁਤ ਵਧੀਆ ਬਣਾਤੇ ਉਹਨੇ।
ਹੂੰ ਹੂੰ ਬਿਲਕੁਲ।
ਉਹ ਤਾਂ ਤੁਸੀਂ ਦੇਖ ਹੀ ਲਿਆ ਉਹਨਾਂ ਦਾ ਕੀ ਹਾਲ ਆ ਉੱਥੇ ਵੀ ਸਾਰੀ ਕੈਬਨਿਟ ਜੇਲ੍ਹ 'ਚ ਹੈ।
ਹੂੰ
ਉਹੀ ਕਹਿੰਦੇ ਵੀ ਦਿੱਲੀ ਮਾਡਲ ਪੰਜਾਬ ਦੇ ਵਿੱਚ ਲਾਗੂ ਕਰਾਂਗੇ।
ਹੂੰ
ਪੰਜਾਬ ਦੇ ਵਿੱਚ ਸਗੋਂ ਪਹਿਲਾਂ ਸਕੂਲ ਬੈਟਰ ਸੀ, ਪਿਛਲੀਆਂ ਸਰਕਾਰਾਂ ਨੇ ਜਿਹੜੀ ਸਕੂਲਾਂ ਦੀ ਇਨਫਰਾਸਟ੍ਰਕਚਰ ਬਹੁਤ ਵਧੀਆ ਬਣਾਤੀ, ਲਗਭਗ ਉਹਨਾਂ ਨੂੰ ਸਮਾਰਟ ਸਕੂਲ ਬਣਾਏ ਗਏ, ਸਾਰੇ ਬਣਾਏ ਗਏ। ਉਹਨਾਂ ਦੇ ਉੱਤੇ ਇਹਨਾਂ ਨੇ ਪੋਚਾ ਪੋਚੀ ਕਰਕੇ ਆਪਦਾ ਇੱਕ ਸਕੂਲ ਆਫ ਐਮੀਨੈਂਸ the board ਲਾਤਾ।
ਹੂੰ
ਲੋਕਾਂ ਨੂੰ ਦੇਖਣ ਦੇ ਵਿੱਚ ਆਇਆ ਵੀ ਪਤਾ ਨਹੀਂ ਸਰਕਾਰ ਕਿੱਡਾ ਕੁ ਕਰੀ ਜਾਂਦੀ ਹੈ, ਪਰ ਜਦੋਂ ਤੱਥ ਸਾਹਮਣੇ ਆਉਂਦੇ ਆ ਜਾਂ ਡਾਕੂਮੈਂਟ ਸਾਹਮਣੇ ਆਉਂਦਾ ਮਹਿਕਮੇ ਦਾ, ਉਦੋਂ ਪਤਾ ਲੱਗਦਾ।
ਹੂੰ
ਹੁਣ ਮੇਰੇ ਵੱਲੋਂ ਆਰਟੀਆਈ ਪਾਈ ਜਾਂਦੀ ਸੀ ਪਾਈ ਜਾਂਦੀ ਹੈ ਵੀ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪ੍ਰਿੰਸੀਪਲਾਂ ਦੀਆਂ ਮਨਜ਼ੂਰਸ਼ੁਦਾ ਅਸਾਮੀਆਂ ਤੇ ਸਕੂਲਾਂ ਦੀ ਗਿਣਤੀ ਪੁੱਛੀ ਗਈ ਸੀ, ਜਿਸ ਵਿੱਚ ਕਈ ਜ਼ਿਲ੍ਹਿਆਂ ਵੱਲੋਂ ਮੇਰੇ ਕੋਲੇ ਡਾਟਾ ਆਇਆ ਗਾ।
ਹੂੰ
ਤੇ ਜੇ ਆਪਾਂ ਮੈਂ ਗੱਲ ਕਰਾਂ ਮੇਨ ਕਪੂਰਥਲੇ ਦਾ, ਮੇਰੇ ਕੋਲੇ ਸਭ ਤੋਂ ਪਹਿਲਾਂ ਆਇਆ। ਕਪੂਰਥਲੇ ਤੁਸੀਂ ਦੇਖੋ ਵੀ ਚਾਰ ਬਲਾਕ ਹੈ ਕਪੂਰਥਲੇ, ਜਿਹਦੇ ਵਿੱਚ ਭੁਲੱਥ, ਕਪੂਰਥਲਾ, ਸੁਲਤਾਨਪੁਰ ਤੇ ਫਗਵਾੜਾ।
ਹੂੰ ਹੂੰ
ਇਹਨਾਂ ਦੇ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਸਕੂਲ ਵੱਖ-ਵੱਖ ਤਰ੍ਹਾਂ ਦੇ ਹੁੰਦੇ ਆ, ਸੀਨੀਅਰ ਸੈਕੰਡਰੀ, ਹਾਈ, ਪ੍ਰਾਇਮਰੀ।
ਹੂੰ
ਇਹ ਸਰਕਾਰੀ ਸੀਨੀਅਰ ਸੈਕੰਡਰੀ ਸਕੂਲਾਂ ਦੀ ਮੈਂ ਗੱਲ ਕਰ ਰਿਹਾ, ਜਿੱਥੇ ਕਿ ਭੁਲੱਥ ਹਲਕੇ ਦੇ ਵਿੱਚ ਗਿਆਰਾਂ ਸਕੂਲ ਹੈ, ਕਪੂਰਥਲੇ ਚੌਵੀ ਹੈ, ਸੁਲਤਾਨਪੁਰ ਚੌਦਾਂ ਤੇ ਫਗਵਾੜਾ ਤੇਰਾਂ।
ਹੂੰ
ਲਗਭਗ ਇਹ ਚੌਂਹਠ ਦੇ ਕਰੀਬ ਬਣਦੇ ਆ। ਤਾਂ ਤੁਸੀਂ ਐਂ ਲਾਓ ਵੀ ਇੱਥੇ ਮਨਜ਼ੂਰਸ਼ੁਦਾ ਅਸਾਮੀਆਂ ਵੀ ਇੰਨੀਆਂ ਇੰਨੀਆਂ ਹੋਣਗੀਆਂ ਜਦੋਂ ਸਕੂਲ ਆਉਂਦੇ ਆ।
ਬਿਲਕੁਲ।
ਤੇ ਹੈਰਾਨੀਜਨਕ ਡਾਟਾ ਜਿਹੜਾ ਸਾਹਮਣੇ ਆਇਆ ਵੀ ਬਲਾਕ ਭੁਲੱਥ ਦੇ ਵਿੱਚ ਗਿਆਰਾਂ ਤਾਂ ਸਕੂਲ ਹੈਗੇ ਸਰਕਾਰੀ ਸੈਕੰਡਰੀ ਤੇ ਦਸ ਉਹਨਾਂ ਚੋਂ ਖਾਲੀ ਆ, ਬਿਨਾਂ ਪ੍ਰਿੰਸੀਪਲ ਤੋਂ ਚੱਲ ਰਹੇ ਆ।
ਹੂੰ
ਉਹੀ ਹਾਲ ਕਪੂਰਥਲੇ ਦਾ, ਚੌਵੀ ਸਕੂਲ ਆ, ਚੌਵੀਆਂ ਦੇ ਵਿੱਚੋਂ ਗਿਆਰਾਂ ਖਾਲੀ ਆ। ਸੁਲਤਾਨਪੁਰ ਚੌਦਾਂ ਸਕੂਲ ਆ, ਚੌਦਾਂ ਦੇ ਵਿੱਚੋਂ ਤੇਰਾਂ ਖਾਲੀ ਆ ਤੇ ਫਗਵਾੜਾ ਤੇਰਾਂ ਸਕੂਲ ਆ, ਉਹ ਚੋਂ ਛੇ ਖਾਲੀ ਆ।
ਹੂੰ
ਇਹ ਸਿਰਫ ਸਰਕਾਰੀ ਸੀਨੀਅਰ ਸੈਕੰਡਰੀ ਸਕੂਲਾਂ ਦੀ ਗੱਲ ਹੈ, ਸਿਰਫ ਐ ਲਾਓ ਵੀ ਚੌਂਹਠ ਦੇ ਵਿੱਚੋਂ ਲਗਭਗ ਚਾਲੀ ਸਕੂਲ ਜਿਹੜੇ ਆ ਸਰਕਾਰੀ ਸੈਕੰਡਰੀ ਉਹ ਖਾਲੀ ਹੈ, ਤੁਸੀਂ ਬਿਨਾਂ ਹਾਂ ਬਿਨਾਂ ਪ੍ਰਿੰਸੀਪਲ ਤੋਂ ਚੱਲ ਰਹੇ ਆ।
ਹੂੰ ਹੂੰ ਬਿਨਾਂ ਪ੍ਰਿੰਸੀਪਲ ਤੋਂ ਚੱਲ ਰਹੇ ਆ,
ਕੋਈ ਉੱਥੇ ਮਤਲਬ ਹੈੱਡ ਨਹੀਂ, ਕੋਈ ਗਾਈਡ ਕਰਨ ਵਾਲਾ ਨਹੀਂ, ਕੋਈ ਕੋਈ ਦੇਖ ਰੇਖ ਕਰਨ ਵਾਲਾ ਨਹੀਂ।
ਕੋਈ ਆਕਾ ਨਹੀਂ ਦੇਖ ਰੇਖ ਕਰ।
ਤੇ ਜੇ ਮੈਂ ਗੱਲ ਕਰਾਂ ਉਸੇ ਹਲਕੇ ਦੇ, ਉਸੇ ਜ਼ਿਲ੍ਹੇ ਦੇ ਵਿੱਚ ਹਾਈ ਸਕੂਲਾਂ ਦੀ, ਭੁਲੱਥ ਹਲਕੇ ਦੇ ਵਿੱਚ ਅਠਾਰਾਂ ਹਾਈ ਸਕੂਲ ਹੈ, ਕਪੂਰਥਲੇ ਬਾਈ ਹੈ, ਸੁਲਤਾਨਪੁਰ ਸਤਾਰਾਂ ਤੇ ਫਗਵਾੜੇ ਤੇਰਾਂ ਹੈਗੇ। ਮਨਜ਼ੂਰਸ਼ੁਦਾ ਅਸਾਮੀਆਂ ਵੀ ਓਨੀਆਂ ਹੋਣਗੀਆਂ। ਤੇ ਖਾਲੀ ਦੇਖੋ, ਅਠਾਰਾਂ ਦੇ ਵਿੱਚੋਂ ਭੁਲੱਥ ਚੌਦਾਂ 'ਚ ਖਾਲੀ ਹੈ ਹਾਈ ਸਕੂਲ ਵੀ, ਠੀਕ ਹੈ। ਕਪੂਰਥਲਾ ਬਾਈਆਂ ਦੇ ਵਿੱਚੋਂ ਸੋਲਾਂ ਖਾਲੀ ਹੈ, ਸੁਲਤਾਨਪੁਰ ਸਤਾਰਾਂ ਦੇ ਵਿੱਚੋਂ ਚੌਦਾਂ ਖਾਲੀ ਹੈ, ਫਗਵਾੜਾ ਤੇਰਾਂ ਦੇ ਵਿੱਚੋਂ ਦਸ ਖਾਲੀ ਹੈ। ਲਗਭਗ ਅੱਸੀ ਪਰਸੈਂਟ ਸਕੂਲ ਜਿਹੜੇ ਆ ਉਸ ਜ਼ਿਲ੍ਹੇ ਦੇ, ਕਪੂਰਥਲੇ ਜ਼ਿਲ੍ਹੇ ਦੇ, ਉਹ ਬਿਨਾਂ ਪ੍ਰਿੰਸੀਪਲਾਂ ਤੋਂ ਰਨ ਕਰ ਰਹੇ ਆ। ਪ੍ਰਿੰਸੀਪਲ ਇੱਕ ਸਕੂਲ ਦਾ ਹੈੱਡ ਹੁੰਦਾ, ਗਸਟਡ ਅਫਸਰ ਮੰਨਿਆ ਜਾਂਦਾ, ਮੰਨਿਆ ਕਿ ਹੈਗਾ ਹੀ ਹੈ, ਗ੍ਰੀਨ ਪੈਨ ਹੁੰਦਾ ਉਹਦੇ ਕੋਲੇ, ਪਾਵਰ ਹੈ।
ਬਿਲਕੁਲ।
ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਜਾਂ ਹਲਕੇ ਦੇ ਵਿੱਚ ਲੋਕਾਂ ਨੇ ਕੋਈ ਡਾਕੂਮੈਂਟ ਅਟੈਸਟਡ ਕਰਾਉਣਾ, ਕੋਈ ਹੋਰ ਸਕੂਲ ਸਕੂਲ ਵਾਸਤੇ ਕੋਈ ਚੀਜ਼ ਦੀ ਮਨਜ਼ੂਰੀ ਲੈਣੀ ਆ, ਉਹ ਪ੍ਰਿੰਸੀਪਲ ਦੇ ਸਾਈਨ ਤੋਂ ਬਗੈਰ ਨਹੀਂ ਹੁੰਦੀ।
ਹੂੰ
ਤੇ ਤੁਸੀਂ ਐਂ ਲਓ ਵੀ ਜਿੱਥੇ ਪ੍ਰਿੰਸੀਪਲ ਹੀ ਹੈ ਨਹੀਂ, ਉੱਥੇ ਕੀ ਟੀਚਰ ਪੂਰੇ ਹੋਣਗੇ? ਮੰਨ ਲਓ ਜੇ ਟੀਚਰ ਨਹੀਂ ਪੂਰੇ ਤਾਂ ਜਿਹੜੇ ਹੈਗੇ ਵੀ ਆ ਤਾਂ ਉਹ ਪ੍ਰੋਪਰ ਡਿਊਟੀ ਨਿਭਾ ਰਹੇ ਹੋਣੇ, ਤੇ ਜਿਹੜੇ ਨਿਭਾ ਰਹੇ ਆ ਉਹ ਪ੍ਰੋਪਰ ਤਰੀਕੇ ਨਾਲ ਨਿਭਾ ਰਹੇ ਆ, ਬੱਚਿਆਂ ਦਾ ਉੱਥੇ ਕੀ ਅਸਰ ਹੈ? ਇਹ ਤੁਹਾਡੀ ਸਿੱਖਿਆ ਨੀਤੀ ਹੈ। ਇਹ ਤਾਂ ਹਜੇ ਇਕੱਲੀ ਮੈਂ ਗੱਲ ਕੀਤੀ ਹੈ ਕਪੂਰਥਲੇ ਦੀ। ਤੇ ਜੇ ਮੈਂ ਗੱਲ ਕਰਾਂ, ਅੱਗੇ ਆ ਗਿਆ ਹੁਸ਼ਿਆਰਪੁਰ ਜ਼ਿਲ੍ਹਾ, ਇੱਥੇ ਇੱਥੇ ਵੀ ਬਲਾਕ ਬਣੇ ਹੋਏ ਆ, ਇੱਥੇ ਬਲਾਕ ਵਾਈਜ਼ ਡਾਟਾ, ਜਿਵੇਂ ਭੁੰਗਾ ਇੱਕ, ਭੁੰਗਾ ਦੋ, ਇੱਥੇ ਛੇ ਤੇ ਨੌ ਸਕੂਲ ਹੈ। ਜੇ ਮਤਲਬ ਦਸੂ ਦਸੂਆ, ਗੜਸ਼ੰਕਰ, ਕੋਟ ਫਤੂਹੀ, ਮਹਿਲਪੁਰ, ਮੁਕੇਰੀਆਂ, ਤਲਵਾੜਾ ਤੇ ਟਾਂਡਾ, ਸਾਰਿਆਂ ਨੂੰ ਮਿਲਾ ਕੇ ਇੱਥੇ ਇੱਕ ਸੌ ਅਠੱਤੀ ਸਕੂਲ ਆ ਟੋਟਲ। ਹਾਈ ਸਕੂਲ, ਹਾਈ ਸਕੂਲਾਂ ਦੀ ਗੱਲ ਕਰ ਰਹੇ ਹਾਂ, ਇੱਕ ਸੌ ਅਠੱਤੀ ਸਕੂਲ ਆ, ਜਿਹਦੇ ਵਿੱਚੋਂ ਤਰਾਸੀ ਪ੍ਰਿੰਸੀਪਲ ਖਾਲੀ ਸੀਟਾਂ ਤੇ ਆ
ਤਿਰਾਸੀ ਬਿਨਾਂ ਪ੍ਰਿੰਸੀਪਲ ਚੱਲ ਰਹੇ ਆ
ਬਿਨਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ High school.
ਹਾਈ ਸਕੂਲ ਉਹ ਵੀ। ਹੂੰ
ਜੇ ਗੱਲ ਕਰਾਂ ਸੀਨੀਅਰ ਸੈਕੰਡਰੀ ਸਕੂਲਾਂ ਦੀ, ਇੱਕ ਸੌ ਤੀਹ ਸਕੂਲ ਹੈ, ਸਤਵੰਜਾ ਸਕੂਲ ਜਿਹੜੇ ਆ ਬਿਨਾਂ ਪ੍ਰਿੰਸੀਪਲਾਂ ਤੋਂ ਚੱਲ ਰਹੇ ਆ।
ਹੂੰ ਹੂੰ
ਕਿੰਨਾ ਮਤਲਬ ਹਰ ਇਹ ਤਾਂ ਦੋ ਤਿੰਨ ਜ਼ਿਲ੍ਹਿਆਂ ਦਾ ਡਾਟਾ ਹੈਗਾ। ਤੇ ਬਠਿੰਡੇ ਦਾ ਡੀਓ ਤਾਂ ਕਾਮਚੋਰ ਹੀ ਕਹੂੰਗਾ ਮੈਂ ਇੱਕ ਤਰ੍ਹਾਂ ਦਾ।
ਹੂੰ
ਬਠਿੰਡੇ ਵੀ ਡਾਟਾ ਮੈਂ ਮੰਗਿਆ ਸੀ, ਬਠਿੰਡੇ ਵਾਲੇ ਡੀਓ ਨੇ ਕੀ ਕੀਤਾ, ਅਲੱਗ-ਅਲੱਗ ਸਕੂਲਾਂ ਨੂੰ ਟਰਾਂਸਫਰ ਕਰਤੀ ਚਿੱਠੀ ਵੀ ਤੁਸੀਂ ਡਾਟਾ ਦਿਓ। ਬਾਕੀ ਤਾਂ ਸਾਰੇ ਡੀਓ ਮੈਨੂੰ ਪ੍ਰੋਵਾਈਡ ਕਰ ਰਹੇ ਆ ਡਾਟਾ, ਵੀ ਇੱਕ ਹੈੱਡ ਨੂੰ ਪਤਾ ਹੁੰਦਾ ਮੇਰੇ ਅੰਡਰ ਕੀ ਚੱਲ ਰਿਹਾ ਹੈਗਾ।
ਹੂੰ ਬਿਲਕੁਲ।
ਕੀ ਬਠਿੰਡੇ ਦੇ ਡੀਓ ਕੋਲੇ ਡਾਟਾ ਹੈ ਨਹੀਂ ਵੀ ਮੇਰੇ ਅੰਡਰ ਸਕੂਲ ਕਿੰਨੇ ਆ? ਕੀ ਬਠਿੰਡੇ ਦੇ ਡੀਓ ਨੂੰ ਪਤਾ ਨਹੀਂ ਵੀ ਮੇਰੇ ਅੰਡਰ ਪ੍ਰਿੰਸੀਪਲ ਕਿੰਨੇ ਆ, ਮੇਰੇ ਅੰਡਰ ਟੀਚਰ ਕਿੰਨੇ ਆ? ਉਹਨੇ ਅਲੱਗ-ਅਲੱਗ ਸਕੂਲਾਂ 'ਚ ਟਰਾਂਸਫਰ ਕਰ ਰਿਹਾ। ਸਕੂਲ ਕੀ ਕਰਦਾ, ਇੱਕ ਇੱਕ ਚਿੱਠੀ ਭੇਜਦਾ ਵੀ ਕਿਤੇ ਨਾ ਕਿਤੇ ਇੱਕ ਸਵਾਲ ਖੜਾ ਹੁੰਦਾ ਵੀ ਬਠਿੰਡੇ ਦਾ ਡੀਓ ਜਾਂ ਤਾਂ ਜਾਣਕਾਰੀ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਬਠਿੰਡੇ ਕੁਝ ਕੁ ਹਲਕੇ ਇਹੋ ਜਿਹੇ ਆ ਜਿੱਥੇ ਆਮ ਆਦਮੀ ਪਾਰਟੀ ਦੇ ਪੁਰਾਣੇ ਚਿਹਰੇ ਸੀਗੇ, ਜਿਵੇਂ ਤਲਵੰਡੀ ਸਾਬੋ ਤੋਂ ਐਮਐਲਏ ਸਾਡੀ ਭੈਣ ਬਲਜਿੰਦਰ ਕੌਰ, ਉਸਦੇ ਆਪਦੇ ਹਲਕੇ ਦੇ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤਲਵੰਡੀ ਸਾਬੋ ਬਿਨਾਂ ਪ੍ਰਿੰਸੀਪਲ ਤੋਂ ਚੱਲ ਰਿਹਾ।
ਹੂੰ
ਉਵੇਂ ਹੀ ਅਮਿਤ ਰਤਨ ਕੋਟਫੱਤਾ ਜਿਹੜਾ ਰਿਸ਼ਵਤਖੋਰ ਇਹਨਾਂ ਨੇ ਐਮਐਲਏ ਆਪਦਾ ਫੜਿਆ, ਉਹਦੇ ਆਪਦੇ ਪਿੰਡ ਦੇ ਵਿੱਚ ਜਿਹੜਾ ਪ੍ਰਿੰਸ ਬਿਨਾਂ ਪ੍ਰਿੰਸੀਪਲ ਤੋਂ ਸਕੂਲ ਚੱਲ ਰਿਹਾ ਹੈਗਾ।
ਹੂੰ
ਕਿਤੇ ਨਾ ਕਿਤੇ ਪੰਜਾਬ ਦੇ ਬੱਚਿਆਂ ਨਾਲ, ਪੰਜਾਬ ਦੇ ਲੋਕਾਂ ਨਾਲ ਐਜੂਕੇਸ਼ਨ ਕ੍ਰਾਂਤੀ ਦੇ ਨਾਂ ਤੇ ਆਮ ਆਦਮੀ ਪਾਰਟੀ ਨੇ ਬਹੁਤ ਠੱਗੀ ਮਾਰੀ ਹੈ। ਕਿਉਂਕਿ ਤੁਸੀਂ ਦੇਖਿਆ ਹੋਊਗਾ ਪਿੱਛੇ ਜੇ ਪੰਜਾਬ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਆ, ਚਾਹੇ ਉਹ ਮਾਲੀਆ ਤੌਰ ਤੇ ਲਾ ਲਈਏ, ਚਾਹੇ ਉਹ ਐਜੂਕੇਸ਼ਨ ਤੌਰ ਤੇ ਲਾ ਲਈਏ, ਚਾਹੇ ਉਹ ਲਾਅ ਐਂਡ ਆਰਡਰ ਤੇ ਲਾ ਲਈਏ। ਪਿੱਛੇ ਜੇ ਤੁਸੀਂ ਦੇਖਿਆ ਹੋਊਗਾ ਨੀਤੀ ਆਯੋਗ ਨੇ ਨੀਤੀ ਆਯੋਗ ਨੇ ਫਿਸਕਲ ਇੰਡੈਕਸ ਜਾਰੀ ਕੀਤਾ, ਜਿਹਦੇ ਵਿੱਚ ਉਹਨਾਂ ਨੇ ਅਠਾਰਾਂ ਜਿਹੜੇ ਆ ਸਟੇਟਸ ਆਇਡੈਂਟੀਫਾਈ ਕਰ ਲਏ। ਮੈਨੂੰ ਇਹ ਕਹਿਣ ਲੱਗੇ ਸ਼ਰਮ ਆਉਂਦੀ ਹੈ ਵੀ ਮੈਂ ਉਸ ਪੰਜਾਬ ਦਾ ਵਸਨੀਕ ਹਾਂ ਵੀ ਉਹਨਾਂ ਨੇ ਅਠਾਰਵੇਂ ਨੰਬਰ ਤੇ ਆਪਦਾ ਸਾਡਾ ਪੰਜਾਬ ਸੂਬਾ ਜਿਹੜਾ ਉਹ ਰੱਖਿਆ ਹੈਗਾ। ਕਿੱਥੇ ਗਈ ਆਮ ਆਦਮੀ ਪਾਰਟੀ ਦੀ ਨੀਤੀ? ਤੁਸੀਂ ਦੇਖੋ ਵੀ ਇੱਕ ਲੱਖ ਕਰੋੜ ਕਰਜ਼ਾ ਜਿਹੜਾ ਇਹਨਾਂ ਨੇ ਢਾਈ ਪੌਣੇ ਤਿੰਨ ਸਾਲਾਂ ਦੇ ਵਿੱਚ ਚੜ੍ਹਾਤਾ। ਆਉਣ ਵਾਲੇ ਸਮੇਂ ਦੇ ਵਿੱਚ ਹੁਣ ਤਾਂ ਸਿਰਫ ਪੰਜਾਬ ਦਾ ਹਾਲ ਹਾਲਾਤ ਇਹ ਹੋ ਗਏ ਵੀ ਜਿਹੜਾ ਕਰਜ਼ਾ ਚੱਕਦੇ ਉਹ ਸਿਰਫ ਕਿਸ਼ਤਾਂ ਦੇਣ ਤੇ ਜਾਂਦਾ, ਬਾਕੀ ਤਾਂ ਕੋਈ ਨਵੀਂ ਕੰਸਟਰਕਸ਼ਨ ਤਾਂ ਕੀ ਹੋਣੀ ਆ, ਨਵਾਂ ਕੋਈ ਪ੍ਰੋਜੈਕਟ ਤਾਂ ਕੀ ਲੱਗਣਾ, ਸਕੂਲ ਐਜੂਕੇਸ਼ਨ ਵੰਨੀ ਤਾਂ ਕੀ ਧਿਆਨ ਦੇਣਾ, ਹੋਰ ਕਿਸੇ ਡਿਪਾਰਟਮੈਂਟ ਵੰਨੀ ਤਾਂ ਕੀ ਧਿਆਨ ਦੇਣਾ, ਵੀ ਕਰਜ਼ੇ ਚੱਕ ਕੇ ਕਰਜ਼ਾ ਹੀ ਲਾਹਣਾ ਤੇ ਬਾਕੀ ਰਹਿੰਦ ਖੂੰਹਦ ਤੁਸੀਂ ਹੁਣ ਦਿੱਲੀ ਇਲੈਕਸ਼ਨਾਂ 'ਚ ਕੱਢ ਦੋਗੇ।
ਹੂੰ ਹੂੰ ਹੂੰ
ਸਾਰਾ ਪੰਜਾਬ ਦਾ ਪੈਸਾ ਦਿੱਲੀ ਜਾ ਰਿਹਾ, ਸਾਰੇ ਚੇਅਰਮੈਨ ਦਿੱਲੀ ਹੈ, ਸਾਰੇ ਮੰਤਰੀ ਦਿੱਲੀ ਹੈ, ਸਾਰੇ ਐਮਐਲਏ ਦਿੱਲੀ ਹੈ। ਕਿਤੇ ਨਾ ਕਿਤੇ ਜਿਹੜਾ ਪੰਜਾਬ ਜਿਹੜਾ ਭਗਵੰਤ ਸਿੰਘ ਮਾਨ ਕਿ ਸ਼ਰਾਬੀ ਦੇ ਹੱਥ ਲੱਗਿਆ, ਉਹ ਕੇਜਰੀਵਾਲ ਦੇ ਇਸ ਤਰ੍ਹਾਂ ਹੱਥ ਲੱਗ ਚੁੱਕਿਆ ਵੀ ਜਿਹੜਾ ਪੰਜਾਬ ਦਾ ਸਾਰਾ ਰੈਵਨਿਊ ਹੈ ਉਹ ਸਾਡੇ ਤੇ ਸਪੈਂਡ ਕੀਤਾ ਜਾਵੇ।
ਤੇ ਲੱਗਦਾ ਕਿ ਇਹ ਉਹ ਸਿੱਖਿਆ ਕ੍ਰਾਂਤੀ ਆ ਜਾਂ ਇਹ ਉਸ ਦਿੱਲੀ ਦਾ ਸਿੱਖਿਆ ਮਾਡਲ ਆ ਜਿਹਦੀ ਗੱਲ ਚੋਣਾਂ ਜਿੱਤਣ ਤੋਂ ਪਹਿਲਾਂ ਭਗਵੰਤ ਸਿੰਘ ਮਾਨ ਜਾਂ ਦਿੱਲੀ ਦੀ ਲੀਡਰਸ਼ਿਪ ਜਿਹੜੀ ਆ ਉਹ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੀਆਂ ਸਟੇਜਾਂ ਤੇ ਕਰਦੇ ਹੁੰਦੇ ਸੀ, ਦੁਹਾਈ ਪਾਉਂਦੇ ਹੁੰਦੇ ਸੀ ਕਿ ਭਾਈ ਦਿੱਲੀ ਦੇ ਵਿੱਚ ਅਸੀਂ ਆਹ ਕ੍ਰਾਂਤੀ ਲਿਆਂਦੀ, ਸਿੱਖਿਆ ਕ੍ਰਾਂਤੀ ਲਿਆਂਦੀ। ਲੱਗਦਾ ਕਿ ਇਹ ਸਿੱਖਿਆ ਕ੍ਰਾਂਤੀ ਹੈ ਕਿ ਪ੍ਰਿੰਸੀਪਲਾਂ ਤੋਂ ਬਿਨਾਂ ਹੀ ਸਕੂਲ ਜਿਹੜੇ ਹੈਗੇ ਆ ਪੰਜਾਬ ਦੇ ਹੁਣ ਪ੍ਰਿੰਸੀਪਲ ਤੋਂ ਬਿਨਾਂ ਹੀ ਚੱਲਣ ਲੱਗ ਗਏ?
ਦੇਖੋ, ਦਿੱਲੀ ਦੀ ਵੀ ਸਿੱਖਿਆ ਕ੍ਰਾਂਤੀ ਕੋਈ ਸਿੱਖਿਆ ਨਹੀਂ, ਉਹ ਸਿਰਫ ਉਹਨਾਂ ਦੇ ਲੀਡਰਾਂ ਦੁਆਰਾ ਫੈਲਾਇਆ ਜਾਣ ਵਾਲਾ ਇੱਕ ਪ੍ਰੋਪੋਗੰਡਾ ਸੀਗਾ। ਦਿੱਲੀ ਦੇ ਵਿੱਚ ਵੀ ਪਿਛਲੇ ਜਦੋਂ ਦੀ ਇਹਨਾਂ ਦੀ ਸਰਕਾਰ ਬਣੀ ਆ, ਕੀ ਕਹਿਣਾ ਗਿਣਤੀ ਦੇ ਇੱਕ ਦੋ ਸਕੂਲ ਇਹਨਾਂ ਨੇ ਬਣਾਏ ਹੋਣ, ਪਰ ਕੋਈ ਸਕੂਲ ਨਹੀਂ ਬਣਾਇਆ, ਕੋਈ ਕਾਲਜ ਨਹੀਂ ਬਣਾਇਆਗਾ। ਉਹ ਪਹਿਲਾਂ ਦੀਆਂ ਇਨਫਰਾਸਟ੍ਰਕਚਰਾਂ ਬਣੀਆਂ ਹੋਈਆਂ, ਜੇ ਉੱਥੇ ਤੁਸੀਂ ਇੱਕ ਲੀਪਾ ਪੋਚੀ ਕਰਕੇ ਆਪਦੀ ਸਰਕਾਰ ਦੀ ਵਾਹਵਾਹੀ ਖੱਟੀ ਜਾਂਦੇ ਹੋ ਤਾਂ ਉਹ ਉਹ ਤੁਹਾਡਾ ਹੱਕ ਬਣਦਾ। ਤੁਹਾਨੂੰ ਲੋਕਾਂ ਨੇ ਕੁਰਸੀ ਦਿੱਤੀ ਆ, ਤੁਹਾਨੂੰ ਲੋਕਾਂ ਨੇ ਸੱਤਾ ਦਿੱਤੀ ਹੈ ਤਾਂ ਕਿ ਤੁਸੀਂ ਲੋਕਾਂ ਦਾ ਫਾਇਦਾ ਕਰੋ। ਉਹੀ ਹਾਲ ਜਦੋਂ ਇਹਨਾਂ ਨੇ ਪੰਜਾਬ ਦੇ ਵਿੱਚ ਬੜੇ ਭਾਸ਼ਣ ਦਿੱਤੇ ਸਰਕਾਰ ਬਣਾਉਣ ਤੋਂ ਪਹਿਲਾਂ ਵੀ ਦਿੱਲੀ ਦੇ ਸਕੂਲ ਐ ਬਣਾਤੇ, ਉਹ ਬਣਾਤੇ, ਤਾਂ ਤੁਸੀਂ ਹਾਲਾਤ ਹੁਣ ਐ ਦੇਖੋ ਵੀ ਇਹਨਾਂ ਦਾ ਹੀ ਡਿਪਾਰਟਮੈਂਟ ਸਾਨੂੰ ਦੱਸ ਰਿਹਾ, ਮੈਂ ਕੋਈ ਆਪਣੇ ਵੱਲੋਂ ਡਾਟਾ ਕ੍ਰੀਏਟ ਨਹੀਂ ਕੀਤਾ, ਇਹਨਾਂ ਦਾ ਹੀ ਡਿਪਾਰਟਮੈਂਟ ਦੱਸ ਰਿਹਾ ਵੀ ਸਾਡੇ ਕੋਲੇ ਪ੍ਰਿੰਸੀਪਲ ਹੈ ਨਹੀਂਗੇ।
ਹੂੰ
ਤੇ ਪੰਜਾਬ ਦੇ ਸਕੂਲਾਂ ਦੇ ਹਾਲਾਤ ਇੰਨੇ ਕੁ ਮਾੜੇ ਹੋ ਚੁੱਕੇ ਆ ਵੀ ਬੱਚਾ ਸਰਕਾਰੀ ਸਕੂਲ ਦੇ ਵਿੱਚ ਪੜ੍ਹਨ ਤੋਂ ਗੁਰੇਜ਼ ਕਰਦਾ, ਕਿਉਂਕਿ ਟੀਚਰ ਪੜ੍ਹਾਏ ਪੜ੍ਹਾਉਂਦੇ ਨਹੀਂ, ਪੜ੍ਹਾਉਣਗੇ ਕਿਵੇਂ ਜੇ ਤੁਹਾਡੇ ਉੱਤੇ ਹੈੱਡ ਬੈਠਾ ਹੋਊਗਾ? ਹੈੱਡ ਤਾਂ ਹੈ ਨਹੀਂਗਾ, ਟੀਚਰ ਆਪਦੀ ਮਨਮਾਨੀ ਕਰਦੇ ਆ। ਜਿਹੜੇ ਹੋਰ ਪਹਿਲੀ ਗੱਲ ਤਾਂ ਹੋ ਸਕਦਾ ਟੀਚਰ ਪ੍ਰੋਪਰ ਡਿਊਟੀ ਨਾ ਕਰਦੇ ਹੋਣ ਇਹਨਾਂ ਸਕੂਲਾਂ ਦੇ ਵਿੱਚ। ਕਈ ਕਈ ਜ਼ਿਲ੍ਹੇ ਇਹੋ ਜਿਹੇ ਆ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਇੱਕ ਪ੍ਰਿੰਸੀਪਲ ਕੋਲੇ ਚਾਰਜ ਅਠਾਈ ਸਕੂਲਾਂ ਦਾ।
ਅਠਾਈ ਸਕੂਲ ਇੱਕ ਪ੍ਰਿੰਸੀਪਲ ਸਾਹਮਣੇ।
ਅਠਾਈ, ਇੱਕ ਪ੍ਰਿੰਸੀਪਲ ਅਠਾਈ ਸਕੂਲਾਂ ਦਾ। ਜਿਵੇਂ ਮੈਂ ਪਿੱਛੇ ਜੇ ਕਾਲਜਾਂ ਦੀ ਗੱਲ ਕੀਤੀ ਸੀ, ਜਿਵੇਂ ਚੌਂਹਠ ਕਾਲਜਾਂ ਦੇ ਵਿੱਚ ਸਿਰਫ ਪੈਂਤੀ ਪ੍ਰਿੰਸੀਪਲ ਸੀ, ਉਵੇਂ ਹੀ ਸਕੂਲਾਂ ਦਾ ਹਾਲ ਹੈ ਵੀ ਅਠਾਈ ਅਠਾਈ ਸਕੂਲ ਇੱਕ ਪ੍ਰਿੰਸੀਪਲ ਕੋਲੇ ਹੈ। ਵੀ ਉਹਦਾ ਧਿਆਨ ਤੁਸੀਂ ਲਓ ਵੀ ਉਹ ਅਠਾਈ ਸਕੂਲਾਂ ਦੇ ਉੱਤੇ ਧਿਆਨ ਦਊਗਾ ਜਾਂ ਪ੍ਰੋਪਰ ਆਪਦੀ ਇੱਕ ਇੱਕ ਸਕੂਲ, ਇੱਕ ਜਦੋਂ ਮਨਜ਼ੂਰਸ਼ੁਦਾ ਅਸਾਮੀ ਇੱਕ ਆ ਉੱਥੇ ਇੱਕ ਸਕੂਲ ਬਣਾਤਾ, ਉਹਦੇ ਉੱਥੇ ਘੱਟੋ ਘੱਟ ਨਾ ਤਾਂ ਆਮ ਸਕੂਲ ਦੇ ਵਿੱਚ ਵੀ ਜੇ ਆਪਾਂ ਗੱਲ ਕਰੀਏ ਹਜ਼ਾਰ ਤੋਂ ਬਾਰਾਂ ਸੌ ਦੀ ਸਟਰੈਂਥ ਹੁੰਦੀ ਹੈ ਬੱਚਿਆਂ ਦੀ, ਪਹਿਲੀ ਤੋਂ ਪੰਜਵੀਂ ਜਾਂ ਲਾ ਲਈਏ ਜਾਂ ਦਸਵੀਂ ਤੱਕ ਲਾ ਲਈਏ ਆਪਾਂ, ਹਜ਼ਾਰ ਕੁ ਬੱਚਿਆਂ ਦੀ ਸਟਰੈਂਥ ਹੁੰਦੀ ਹੈ।
ਹੂੰ ਬਿਲਕੁਲ ਬਿਲਕੁਲ।
ਵੀ ਜੇਕਰ ਉਹ ਇੱਕ ਇੱਕ ਪ੍ਰਿੰਸੀਪਲ ਅਠਾਈ ਅਠਾਈ ਸਕੂਲ ਦਾ ਅਠਾਈ ਹਜ਼ਾਰ ਬੱਚਾ ਹੈਂਡਲ ਕਰੂਗਾ?
ਇੱਕ ਗੱਲ ਹੋਰ ਵੀ ਦੇਖੀ ਨਾ, ਜਿਵੇਂ ਤੁਸੀਂ ਅਠਾਈ ਸਕੂਲਾਂ ਦੀ ਗੱਲ ਕਰੀਏ, ਜੇਕਰ ਵਰਕਿੰਗ ਡੇਜ਼ ਦੀ ਗੱਲ ਕਰੀਏ ਤਾਂ ਚਾਰ ਸੌ ਛੁੱਟੀਆਂ ਸਿੱਧੀਆਂ ਆ ਗਈਆਂ, ਤਕਰੀਬਨ ਵੀਹ ਕੁ ਦਿਨ ਸਕੂਲ ਲੱਗਦਾ ਆ, ਵੀਹ ਕੁ ਦਿਨ ਤਕਰੀਬਨ ਮਹੀਨੇ ਦੇ ਵਿੱਚ ਜੇ ਆਪਾਂ ਮੰਨੀਏ ਵੀਹ ਲਾ ਲਓ, ਇੱਕੀ ਲਾ ਲਓ, ਤਾਂ ਮਤਲਬ ਉਹ ਇੱਕ ਮਹੀਨੇ ਇੱਕ ਮਹੀਨਾ ਇੱਕ ਸਕੂਲ ਨੂੰ ਦੇ ਨਹੀਂ ਪਾ ਰਿਹਾ, ਮਤਲਬ ਦੋ ਮਹੀਨੇ ਚਾਹੀਦੇ ਉਹਨੂੰ ਪੂਰੇ ਸਕੂਲਾਂ ਦਾ ਗੇੜਾ ਲਾਉਣ ਦੇ ਲਈ। ਇਹ ਵੀ ਗੱਲ ਖਾਸ ਆ ਨਾ।
ਬਿਲਕੁਲ, ਗੇੜਾ ਲਾਉਣ ਵਾਸਤੇ। ਉਹ ਆਪਦਾ ਤਾਂ ਸਕੂਲ ਛੱਡੀ ਬੈਠਾ ਜਿਹਦੇ ਕੋਲੇ ਉਹਦਾ ਚਾਰਜ ਹੈਗਾ ਹੈਗਾ।
ਹਾਂ
ਉਦੋਂ ਬਾਅਦ ਜਦੋਂ ਉਹ ਦੋ ਮਹੀਨੇ ਲਾ ਕੇ ਪੂਰਾ ਆਪਦਾ ਗੇੜਾ ਦਊਗਾ ਤਾਂ ਇੱਕ ਐਂ ਲਾ ਲਓ ਵੀ ਇੱਕ ਸਕੂਲ ਉਹਨੇ ਆਪਦਾ ਜਿਹੜਾ ਛੱਡਿਆ ਉਹ ਤਾਂ ਛੱਡ ਹੀ ਰੱਖਿਆ।
ਹਾਂ
ਉਹ ਜਦੋਂ ਦੂਸਰੇ ਦਿਨ ਜਾਊਗਾ ਦੂਜਾ ਉਹਦੇ ਹੱਥੋਂ ਨਿਕਲ ਗਿਆ, ਤੀਜੇ ਦਿਨ ਜਾਊਗਾ ਤੀਜਾ ਹੱਥੋਂ ਨਿਕਲ ਗਿਆ।
ਨਿਕਲ ਗਿਆ। ਹਾਂ
ਨਾ ਤਾਂ ਉਹਦੇ ਤੋਂ ਆਪਦਾ ਸਕੂਲ ਸਾਂਭਣਾ, ਨਾ ਉਹਦੇ ਕੋਲੋਂ ਜਿਹੜਾ ਉਹਨਾਂ ਨੂੰ ਚਾਰਜ ਦਿੱਤਾ ਹੋਇਆ ਉਹ ਸਾਂਭਣਾ, ਕਿਉਂਕਿ ਹੁਣ ਹਿਊਮਨ ਹੈਗਾ, ਹਿਊਮਨ ਕੋਈ ਸੀਸੀਟੀਵੀ ਤਾਂ ਹੈ ਨਹੀਂ ਵੀ ਧਿਆਨ ਰੱਖੀ ਚੱਲੂਗਾ।
ਹਾਂ ਹੂੰ ਬਿਲਕੁਲ ਬਿਲਕੁਲ।
ਇੱਕ ਮੁਲਾਜ਼ਮਾਂ 'ਚ ਥੋੜ੍ਹਾ ਜਿਹਾ ਆਪਦਾ ਅੰਡਰਸਟੈਂਡਿੰਗ ਲੈਵਲ ਹੋ ਜਾਂਦਾ ਵੀ ਕੋਈ ਗੱਲ ਨਹੀਂ ਯਾਰ ਚੱਲੀ ਜਾਂਦੇ, ਕੋਈ ਗੱਲ ਨਹੀਂ ਯਾਰ ਚੱਲੀ ਜਾਂਦੇ।
ਹੂੰ
ਕਿਤੇ ਨਾ ਕਿਤੇ ਸਰਕਾਰ ਜਿਹੜੀ ਹੈ ਐਜੂਕੇਸ਼ਨ ਨੂੰ ਪ੍ਰਮੋਟ ਤਾਂ ਕੀ ਕਰਨਾ ਸੀ, ਡੀ ਪ੍ਰਮੋਟ ਕਰ ਰਹੀ ਹੈ।
ਹੂੰ ਹੂੰ
ਵੀ ਨਾ ਤਾਂ ਸਿੱਖਿਆ ਮੰਤਰੀ ਕੁਛ ਕਰ ਰਿਹਾ ਹੈਗਾ, ਸਿੱਖਿਆ ਮੰਤਰੀ ਦੇ ਤਾਂ ਆਪਦੇ ਨਾਮ ਸੌ ਸੌ ਕਰੋੜੀ ਘਪਲਿਆਂ 'ਚ ਆਈ ਜਾਂਦੇ ਹੈਗੇ।
ਹੂੰ ਹੂੰ
ਚਾਹੇ ਉਹਨਾਂ ਦੀ ਵਾਈਫ ਲਾ ਲਈਏ ਮਾਨਯੋਗ ਆਈਪੀਐਸ ਜੋਤੀ ਯਾਦਵ, ਉਹਨਾਂ ਦੇ ਖੁਦ ਨੂੰ ਈਡੀ ਦੀ ਜਾਂਚ ਵਾਸਤੇ ਸੌ ਸੌ ਕਰੋੜ ਦੇ ਘਪਲਿਆਂ ਦੀ ਆਈ ਜਾਂਦੀ ਹੈ। ਇਹ ਕੀ ਪੰਜਾਬ ਨੂੰ, ਪੰਜਾਬ ਦੇ ਸਕੂਲਾਂ ਦੀ ਤਰੱਕੀ ਕਰਾਉਣਗੇ? ਪੰਜਾਬ ਦੀ ਜਿਹੜੀ ਨੀਤੀ ਆਯੋਗ ਨੇ ਰਿਪੋਰਟ ਜਾਰੀ ਕੀਤੀ, ਜੇਕਰ ਤੁਸੀਂ ਉਹ ਪੜ੍ਹੋਗੇ ਨਾ ਤਾਂ ਹੈਰਾਨੀਜਨਕ ਖੁਲਾਸੇ ਹੁੰਦੇ ਆ ਕਿ ਨਾ ਤਾਂ ਰੈਵਨਿਊ ਜਨਰੇਟ ਹੋ ਰਿਹਾ ਹਰੇਕ ਡਿਪਾਰਟਮੈਂਟ 'ਚ, ਆਰਟੀਏ ਡਿਪਾਰਟਮੈਂਟ ਦੇ ਵਿੱਚ ਇੰਨਾ ਕੁ ਬੁਰਾ ਹਾਲ ਹੋ ਗਿਆ ਵੀ ਲੋਕ ਪੰਜਾਬ ਦੇ ਬਾਹਰਲੇ ਰਾਜਾਂ ਦੇ ਵਿੱਚ ਆਪਦੇ ਵਹੀਕਲਾਂ ਦੀ ਰਜਿਸਟ੍ਰੇਸ਼ਨ ਕਰਾ ਰਹੇ ਆ।
ਬਿਲਕੁਲ। ਹੂੰ
ਹਾਂ, ਇੰਨਾ ਮਤਲਬ ਪੰਜਾਬ ਦਾ ਜਿਹੜਾ ਰੈਵਨਿਊ ਆ ਅਦਰ ਸਟੇਟਾਂ ਦੇ ਵਿੱਚ ਲੱਗ ਰਿਹਾ ਹੈਗਾ, ਕਿਉਂਕਿ ਪੰਜਾਬ ਦੇ ਦਫ਼ਤਰਾਂ 'ਚ ਕੰਮ ਹੀ ਨਹੀਂ ਹੋ ਰਿਹਾ।
ਹੂੰ
ਕੋਈ ਸੱਤਾਧਿਰ ਪਾਰਟੀ ਨੂੰ ਤਾਂ ਕੋਈ ਪੰਜਾਬ ਦੇ ਨਾਲ ਲੈਣਾ ਦੇਣਾ ਹੀ ਨਹੀਂ, ਉਹਨਾਂ ਨੂੰ ਤਾਂ ਸਿਰਫ ਕੇਜਰੀਵਾਲ ਦੀ ਪ੍ਰਮੋਟ ਕਰਨ ਵਾਸਤੇ ਹੈ ਤੇ ਆਪਦੀਆਂ ਪਾਰਟੀਆਂ ਦੀ ਸਰਕਾਰ ਬਣਾਉਣ ਵਾਸਤੇ ਆ।
ਹੂੰ ਇੱਕ ਗੱਲ ਹੋਰ ਆ, ਜਿਵੇਂ ਜਿੰਨੀਆਂ ਤੁਸੀਂ ਇੰਨੀਆਂ ਅਸਾਮੀਆਂ ਜਿਹੜੀਆਂ ਉਹ ਖਾਲੀ ਪਈਆਂ ਨੇ, ਜਿਵੇਂ ਇੱਕ ਇੱਕ ਪ੍ਰਿੰਸੀਪਲ ਅਠਾਈ ਅਠਾਈ ਕਾਲਜ ਸਕੂਲ ਜਿਹੜੇ ਆ ਦੇਖ ਰਿਹਾ, ਅਸਾਮੀਆਂ ਖਾਲੀ ਪਈਆਂ ਨੇ, ਪਰ ਦੂਸਰੇ ਪਾਸੇ ਜਿਨ੍ਹਾਂ ਦੀ ਪੀ ਐਚ ਡੀ ਤੱਕ ਕੀਤੀ ਹੋਈ, ਜਿਨ੍ਹਾਂ ਨੇ ਇਹ ਲਾ ਲਓ ਵੀ ਪੜ੍ਹਾਈ ਦੀ ਹੱਦ ਹੀ ਖਤਮ ਕਰਤੀ, ਉਹ ਜਾ ਕੇ ਇੱਥੇ ਹਾਇਰ ਐਜੂਕੇਸ਼ਨ ਦੇ ਦਫ਼ਤਰ ਅੱਗੇ ਧਰਨੇ ਦੇਈ ਜਾਂਦੇ ਕਿ ਭਾਈ ਸਾਨੂੰ ਸਾਡੇ ਕਾਲਜਾਂ ਦੇ ਵਿੱਚ ਭੇਜੋ, ਸਾਨੂੰ ਸਕੂਲਾਂ ਦੇ ਵਿੱਚ ਭੇਜੋ। ਅਧਿਆਪਕ ਜਿਹੜੇ ਉਹ ਤਾਂ ਸੜਕਾਂ ਤੇ। ਫਿਰ ਇਹ ਚੱਲ ਕੀ ਰਿਹਾ? ਕਿਉਂਕਿ ਇੱਕ ਪਾਸੇ ਅਸਾਮੀਆਂ ਖਾਲੀ ਨੇ, ਇਹ ਤਾਂ ਨਹੀਂ ਹੈਗਾ ਕਿ ਭਾਈ ਪੰਜਾਬ ਸਰਕਾਰ ਕੋਲੇ ਅਸਾਮੀਆਂ ਹੀ ਨਹੀਂ, ਅਸਾਮੀਆਂ ਖਾਲੀ ਪਈਆਂ ਨੇ, ਜਿਹੜੇ ਪੜ੍ਹੇ ਲਿਖੇ ਨੇ, ਜਿਹੜੇ ਕਹਿੰਦੇ ਨੇ ਕਿ ਅਸੀਂ ਇਸ ਯੋਗ ਹੈਗੇ ਕਿ ਜਵਾਕਾਂ ਨੂੰ ਪੜ੍ਹਾ ਸਕੀਏ, ਉਹ ਸੜਕਾਂ ਤੇ ਆ।
ਤੁਸੀਂ ਪਿੱਛੇ ਜੇ ਜਦੋਂ ਇਹਨਾਂ ਨੇ ਅੱਠ ਕਾਲਜਾਂ ਨੂੰ ਆਟੋਨੋਮਸ ਕਰਨ ਦੀ ਗੱਲ ਕੀਤੀ ਸੀ, ਇੱਕ ਅਸ਼ਵਨੀ ਭੱਲਾ ਡਿਪਟੀ ਡਾਇਰੈਕਟਰ ਲਾਇਆ ਹੋਇਆ ਸੀ ਡੀਪੀਆਈ ਦਾ ਇਹਨਾਂ ਨੇ।
ਹੂੰ
ਤੁਸੀਂ ਆ ਦੇਖੋ ਉਹਦੀ ਸੀਨੀਅਰਟੀ ਤਾਂ ਅਠਾਈਵੇਂ ਨੰਬਰ ਤੇ ਸੀ, ਪਰ ਪਹਿਲਾਂ ਵਾਲੇ ਸਤਾਈ ਪ੍ਰੋਫੈਸਰਾਂ ਨੂੰ ਨੈਗਲੈਕਟ ਕਰਕੇ ਇੱਕ ਅਠਾਈਵੇਂ ਨੂੰ ਤੁਸੀਂ ਡਿਪਟੀ ਡਾਇਰੈਕਟਰ ਬਣਾਇਆ ਹੋਇਆ, ਕਿਉਂਕਿ ਹੋ ਸਕਦਾ ਉਹ ਸਰਕਾਰ ਦੇ ਨੇੜੇ ਹੋਵੇ, ਹੋ ਸਕਦਾ ਉਹ ਸਰਕਾਰ ਦੇ ਨੁਮਾਇੰਦੇ ਦਾ ਕੋਈ ਪਰਸਨਲ ਉਹਦੇ ਰਿਲੇਸ਼ਨ ਹੋਣ।
ਹੂੰ
ਕਿਤੇ ਨਾ ਕਿਤੇ ਜਦੋਂ ਇਹੋ ਜਿਹੇ ਬੰਦਿਆਂ ਨੂੰ ਤੁਸੀਂ ਉੱਚ ਕੁਰਸੀ ਤੇ ਬਿਠਾਇਆ ਹੁੰਦਾ ਤਾਂ ਉਹ ਆਪਦੇ ਨਿੱਜੀ ਫਾਇਦੇ ਦੇਖਦਾ। ਉਹ ਤੁਹਾਡੇ ਜਿਹੜੇ ਧਰਨੇ ਲਾ ਰਹੇ ਆ ਟੀਚਰ ਜਾਂ ਜਿਹੜਾ ਨੂੰ ਲੋੜਵੰਦ ਆ, ਉਹਨਾਂ ਦੇ ਫਾਇਦੇ ਨਹੀਂ ਦੇਖ ਰਿਹਾ। ਨਾ ਉਹ ਪੰਜਾਬ ਦੇ ਬੱਚਿਆਂ ਦਾ ਫਿਊਚਰ ਦੇਖੂਗਾ, ਨਾ ਉਹ ਟੀਚਰ ਜਿਹੜੇ ਧਰਨਾ ਲਾ ਰਹੇ, ਕਿਉਂਕਿ ਉਹਨਾਂ ਨੇ ਤਾਂ ਆਪਦੀ ਕੁਰਸੀ ਲੈਣੀ ਹੈ, ਕੁਰਸੀ ਉਹਨਾਂ ਨੇ ਲੈ ਲਈ। ਤਾਂ ਐਵੇਂ ਹੀ ਸੇਮ ਹਾਲ ਸਕੂਲਾਂ ਦਾ ਵੀ ਜੇਕਰ ਉੱਥੇ ਇੱਕ ਯੋਗ ਬੰਦਾ ਬਿਠਾਇਆ ਜਾਊਗਾ ਜਿਹੜਾ ਪ੍ਰੋਪਰ ਸੀਨੀਅਰਟੀ ਲਿਸਟ ਤੇ ਪਹਿਲੇ ਨੰਬਰ ਤੇ ਹੋਊਗਾ, ਕਿਉਂਕਿ ਉਹਨੂੰ ਉਹ ਮਿਹਨਤ ਕਰਕੇ ਉੱਥੇ ਤੱਕ ਪਹੁੰਚਿਆ, ਆਪਦੇ ਤਜਰਬੇ ਨਾਲ ਉੱਥੇ ਤੱਕ ਪਹੁੰਚਿਆ, ਉਹਨੇ ਬਹੁਤ ਕੁਝ ਦੇਖਿਆ ਹੋਊਗਾ ਆਪਦੀ ਲਾਈਫ ਦੇ ਵਿੱਚ। ਕਿਉਂਕਿ ਜੇ ਤੁਸੀਂ ਦੇਖਿਆ ਜਾਊ, ਇਹੋ ਜਿਹਾ ਅਹੁਦਾ ਮੋਸਟਲੀ ਰਿਟਾਇਰਮੈਂਟ ਹੋਣ ਤੱਕ ਮਿਲਦਾ। ਤਾਂ ਉੱਥੇ ਪ੍ਰੋਪਰ ਬੰਦਾ ਲਾਇਆ ਜਾਵੇ, ਪ੍ਰੋਪਰ ਸਕਰੂਟਨੀ ਹੋਵੇ ਚੀਜ਼ਾਂ ਦੀ। ਪਰ ਸਰਕਾਰ ਇਹਨਾਂ ਵੱਲ ਧਿਆਨ ਨਹੀਂ ਦਿੰਦੀ, ਕਿਉਂਕਿ ਸਰਕਾਰ ਦਾ ਕੰਮ ਕੀ ਹੁੰਦਾ ਮੇਨ? ਆਪਦੇ ਦੋ ਤਿੰਨ ਨੁਮਾਇੰਦੇ, ਚਾਹੇ ਪੰਜਾਬ ਦਾ ਪ੍ਰਸ਼ਾਸਨ ਤਾਂ ਲਗਭਗ ਹੁਣ ਇਹਨਾਂ ਨੇ ਹੱਥ 'ਚ ਹੀ ਕਰ ਰੱਖਿਆ ਹੈਗਾ, ਕਿਉਂਕਿ ਪਿੱਛੇ ਤੁਸੀਂ ਦੇਖਿਆ ਹੋਊਗਾ ਕੇਜਰੀਵਾਲ ਨੂੰ ਜ਼ੈਡ ਪਲੱਸ ਸਿਕਿਉਰਿਟੀ ਦੇ ਰੱਖੀ ਹੈ। ਡੀਜੀਪੀ ਸਾਹਿਬ ਕਹਿੰਦੇ ਆ ਵੀ ਉਹਨੂੰ ਜਾਨ ਦਾ ਖਤਰਾ ਸੀ। ਜਾਨ ਦਾ ਖਤਰਾ ਤਾਂ ਡੋਨਾਲਡ ਟਰੰਪ ਨੂੰ ਵੀ ਹੈ, ਜਾ ਕੇ ਦੇ ਦਿਓ ਸਿਕਿਉਰਿਟੀ ਉਹਨਾਂ ਨੂੰ। ਪੰਜਾਬ ਦੇ ਲੋਕਾਂ ਨੂੰ ਤੁਸੀਂ ਆਪ ਹਰ ਰੋਜ਼ ਦਾਨ ਸਿੰਘ ਵਾਲੇ ਪਿੰਡ ਹਜੇ ਤੱਕ ਇੱਥੇ ਕੋਈ ਕਾਰਵਾਈ ਨਹੀਂ ਹੋਈ ਤੇ ਕੇਜਰੀਵਾਲ ਨੂੰ ਜ਼ੈਡ ਪਲੱਸ ਸਿਕਿਉਰਿਟੀ। ਫਿਰ ਮੇਰੀ ਡੀਜੀਪੀ ਸਾਹਿਬ ਨੂੰ ਬੇਨਤੀ ਹੈ ਵੀ ਡੋਨਾਲਡ ਟਰੰਪ ਨੂੰ ਵੀ ਜਾ ਕੇ ਸਿਕਿਉਰਿਟੀ ਦਿੱਤੀ ਜਾਵੇ, ਉਹਨੂੰ ਵੀ ਰੋਜ਼ ਥ੍ਰੈਟ ਕਾਲਸ ਆਉਂਦੇ ਆ। ਥ੍ਰੈਟ ਕਾਲਸ ਤਾਂ ਮੈਨੂੰ ਵੀ ਆਉਂਦੇ ਆ, ਤੁਹਾਨੂੰ ਵੀ ਆਉਂਦੇ ਆ, ਕਿਹਨੂੰ ਕਿਹਨੂੰ ਜ਼ੈਡ ਸਿਕਿਉਰਿਟੀ ਦੇਵਾਂਗੇ ਬਾਈ? ਸਿਰਫ ਇੱਕ ਆਪਦਾ ਆਪਦੇ ਆਪ ਨੂੰ ਹੋ ਸਕਦਾ ਡੀਜੀਪੀ ਸਾਹਿਬ ਵੀ ਸੀਨੀਅਰਟੀ ਲਿਸਟ ਤੇ ਥੱਲੇ ਹੀ ਹੋਣ, ਹੋ ਸਕਦਾ ਸੀਨੀਅਰਟੀ ਲਿਸਟ ਉਹਨਾਂ ਦੀ ਵੀ ਨਾ ਹੁੰਦੀ ਹੋਵੇ, ਕਿਉਂਕਿ ਜਿਵੇਂ ਸੁਣਨ ਚ ਆਉਂਦਾ, ਖਬਰਾਂ ਚ ਆਉਂਦਾ ਵੀ ਡੀਜੀਪੀ ਸਾਹਿਬ ਸੀਨੀਅਰ ਹੈ ਨਹੀਂਗੇ ਡੀਜੀਪੀ ਅਹੁਦੇ ਦੇ, ਤਾਂ ਉਹ ਕਿਤੇ ਨਾ ਕਿਤੇ ਆਪਦੀ ਗੁੜ ਖਿਚੜੀ ਉਹਨਾਂ ਦੀ ਪੱਕੀ ਹੋਈ ਹੈ, ਤਾਂ ਉਹ ਡੀਜੀਪੀ ਦੀ ਸੀਟ ਤੇ ਬੈਠੇ ਆ।
ਅੱਛਾ, ਜਿਵੇਂ ਆਰਟੀਆਈ ਦੀ ਗੱਲ ਕਰੀ ਆ ਹੁਣ, ਹਾਲਾਂਕਿ ਪਿਛਲੇ ਦਿਨੀ ਆਰਟੀਆਈ ਐਕਟਿਵਿਸਟ, ਜਿਵੇਂ ਜਿਵੇਂ ਸਾਡੀਆਂ ਗੱਲਾਂ ਬਾਤਾਂ ਆਰਟੀਆਈ ਐਕਟਿਵਿਸਟ ਨਾਲ ਹੁੰਦੀਆਂ ਨੇ, ਤਾਂ ਇੱਕੋ ਗੱਲ ਕਹਿੰਦੇ ਨੇ ਕਿ ਆਰਟੀਆਈ ਲੈਣਾ ਹੁਣ ਪਹਿਲਾਂ ਵਾਲਿਆਂ ਨਾਲੋਂ ਸੌਖਾ ਨਹੀਂ, ਪਹਿਲਾਂ ਨਾਲੋਂ ਔਖਾ ਕਰ ਦਿੱਤਾ। ਹਾਲਾਂਕਿ ਜਿਹੜੇ ਖੁਦ ਹੀ ਆਰਟੀਆਈ ਦੀਆਂ ਗੱਲਾਂ ਕਰਦੇ ਸੀ, ਆਰਟੀਆਈ ਦਾ ਰੌਲਾ ਪਾਉਂਦੇ ਸੀ, ਹੁਣ ਉਹਨਾਂ ਦੇ ਰਾਜ ਦੇ ਵਿੱਚ ਆਰਟੀਆਈ ਲੈਣਾ ਕਹਿੰਦੇ ਬਹੁਤ ਜ਼ਿਆਦਾ ਔਖਾ ਹੋ ਗਿਆ। ਆਰਟੀਆਈ ਇੱਕ ਪਾਈ ਹੁਣ ਹੋਵੇ ਤਾਂ ਦੋ ਦੋ ਸਾਲ ਤੱਕ ਉਹਦਾ ਜਿਹੜਾ ਹੈਗਾ ਜਵਾਬ ਹੀ ਨਹੀਂ ਆਉਂਦਾ।
ਮੈਂ ਦੋ ਹਜ਼ਾਰ ਬਾਈ ਦੀ ਵਿੱਚ ਸਰਕਾਰ ਬਣੀ ਸੀ ਜਦੋਂ, ਉਦੋਂ ਇੱਕ ਆਰਟੀਆਈ ਪਾਈ ਸੀ, ਡਿਪਾਰਟਮੈਂਟ ਵੱਲੋਂ ਮੈਨੂੰ ਰਿਪਲਾਈ ਨਹੀਂ ਕੀਤਾ ਗਿਆ, ਤਾਂ ਮੈਂ ਕਮਿਸ਼ਨ 'ਚ ਗਿਆ। ਉਹ ਲਗਭਗ ਜੂਨ ਦੋ ਹਜ਼ਾਰ ਬਾਈ ਦੇ ਵਿੱਚ ਮੈਂ ਕਮਿਸ਼ਨ ਦੇ ਵਿੱਚ ਅਪੀਲ ਪਾਈ ਤੇ ਹੁਣ ਦੋ ਹਜ਼ਾਰ ਪੱਚੀ ਚੱਲ ਰਿਹਾ ਤੇ ਮੈਨੂੰ ਉਹਦੀ ਚਿੱਠੀ ਪਿਛਲੇ ਹਫਤੇ ਆਈ ਹੈ ਵੀ ਤੁਹਾਡੀ ਅਪ੍ਰੈਲ ਦੇ ਵਿੱਚ ਹੀਅਰਿੰਗ ਆ। ਤਿੰਨ ਸਾਲਾਂ ਬਾਅਦ ਤਾਂ ਕਮਿਸ਼ਨ ਰਿਪਲਾਈ ਕਰਦਾ। ਇਹ ਆਰਟੀਆਈ ਐਕਟਿਵਿਸਟ ਸਹੀ ਕਹਿੰਦੇ ਆ, ਕਿਉਂਕਿ ਕਿਤੇ ਨਾ ਕਿਤੇ ਸਰਕਾਰ ਜਿਹੜੀ ਆਪਦੇ ਬੰਦੇ ਹੀ ਫਿੱਟ ਕਰ ਰਹੀ ਹੈ। ਜਿਵੇਂ ਪਿੱਛੇ ਹਾਈ ਕੋਰਟ ਵੱਲੋਂ ਆਦੇਸ਼ਾਂ ਦੇ ਫਿਰ ਇਹਨਾਂ ਨੇ ਦੋ ਕਮਿਸ਼ਨ ਅਪਾਇੰਟ ਕੀਤੇ। ਇੱਕ ਤੁਹਾਨੂੰ ਹੋਰ ਅੱਜ ਗੱਲ ਦੱਸਦਾ, ਰਾਘਵ ਚੱਡੇ ਦੇ ਖਾਸਮ ਖਾਸ ਦੀ ਵਾਈਫ ਨੂੰ ਸੂਚਨਾ ਕਮਿਸ਼ਨ ਦਾ ਅੱਜ ਮੈਂਬਰ ਨਿਯੁਕਤ ਕੀਤਾ ਗਿਆ।
ਹੂੰ
ਉਸ ਦਾ ਮੈਨੂੰ ਨਾਂ ਨਹੀਂ ਧਿਆਨ 'ਚ, ਕਿਉਂਕਿ ਮੈਂ ਹਜੇ ਪ੍ਰੋਪਰ ਨਹੀਂ ਪੜ੍ਹੀ ਖਬਰ। ਉਹ ਉਹਨਾਂ ਦਾ ਜਿਹੜਾ ਹਸਬੈਂਡ ਆ, ਉਹ ਆਲਰੇਡੀ ਕੈਬਨਿਟ ਰੈਂਕ ਦੇ ਅਹੁਦੇ 'ਤੇ ਪੰਜਾਬ ਦੇ ਉੱਤੇ ਹੈਗਾ।
ਹੂੰ
ਉਹਨਾਂ ਦੀ ਵਾਈਫ ਨੂੰ ਰਾਜਪਾਲ ਤੋਂ ਮਨਜ਼ੂਰੀ ਦਵਾ ਕੇ ਸਟੇਟ ਇਨਫੋਰਮੇਸ਼ਨ ਕਮਿਸ਼ਨ ਦਾ ਜਿਹੜਾ ਹੈਗਾ ਮੈਂਬਰ ਨਿਯੁਕਤ ਕੀਤਾ ਗਿਆ। ਹੁਣ ਜਦੋਂ ਸਰਕਾਰ ਆਪਦੇ ਬੰਦੇ ਨੂੰ, ਆਪਦੇ ਚਹੇਤਿਆਂ ਨੂੰ ਕਮਿਸ਼ਨਰ ਬਣਾਊਗੀ, ਤਾਂ ਤੁਸੀਂ ਕਿਵੇਂ ਆਪਾਂ ਇਹ ਦੇਖ ਸਕਦੇ ਹਾਂ ਵੀ ਸਾਨੂੰ ਜਿਹੜਾ ਹੈਗਾ ਸਹੀ ਡਾਟਾ ਪ੍ਰੋਵਾਈਡ ਕੀਤਾ ਜਾਊਗਾ?
ਹੂੰ
ਕਿਤੇ ਨਾ ਕਿਤੇ ਸਰਕਾਰ ਹਰ ਡਿਪਾਰਟਮੈਂਟ, ਹਰ ਹਰ ਚੀਜ਼ ਦੇ ਉੱਤੇ ਆਪਦਾ ਜਿਹੜਾ ਕਬਜ਼ਾ ਕਰ ਰੱਖਿਆ, ਕਰ ਕੀ ਰੱਖਿਆ ਹੋਇਆ ਹੀ ਪਿਆ ਲਗਭਗ।
ਹੂੰ ਤਾਂ ਕੀ ਲੱਗਦਾ ਫਿਰ ਆਰਟੀ ਦਾ ਰੰਗੀ ਰੌਲਾ ਓਨਾ ਚਿਰ ਹੀ ਸੀ ਜਿੰਨਾ ਚਿਰ ਸੱਤਾ 'ਚ ਨਹੀਂ ਸੀ, ਹੁਣ ਆਪ ਸੱਤਾ ਦੇ ਵਿੱਚ ਆਏ ਤਾਂ ਫਿਰ ਆਰਟੀ ਹੁਣ ਤਾਂ ਸਾਡੇ ਹਿਸਾਬ ਨਾਲ ਹੀ ਚੱਲੂ ਕਹਿੰਦੇ।
ਬਿਲਕੁਲ ਚੱਲੂ ਸਾਡੇ, ਕਿਉਂਕਿ ਕੇਜਰੀਵਾਲ ਦਾ ਖੁਲਾਸਾ ਵੀ ਆਰਟੀਆਈ ਰਾਹੀਂ ਹੋਇਆ, ਜਿਹੜਾ ਪੰਤਾਲੀ ਲੱਖ ਰੁਪਈਆ ਦਾ, ਪੰਤਾਲੀ ਕਰੋੜ ਰੁਪਈਆ ਇਹਨਾਂ ਨੇ ਮਹਿਲ ਤੇ ਲਾਇਆ ਗਾ, ਠੀਕ ਹੈ।
ਹਾਂ,
ਤੇ ਸਿਕਿਉਰਿਟੀ ਦਾ ਮਸਲਾ ਵੀ ਜਿਹੜਾ ਸਾਰਾ ਉਹ ਆਰਟੀਆਈ ਰਾਹੀਂ ਸਾਰਾ ਪਬਲਿਕ 'ਚ ਆਇਆ ਗਾ, ਵੀ ਕਿਤੇ ਨਾ ਕਿਤੇ ਆਰਟੀਆਈ ਤੇ ਇਹਨਾਂ ਨੇ ਕਬਜ਼ਾ ਕਰ ਲਿਆ ਵੀ ਕੋਈ ਡਾਕੂਮੈਂਟ ਜਿਹੜਾ ਹੈਗਾ ਉਹ ਦੇਣਾ ਨਹੀਂ ਜਿਹੜਾ ਸਾਡੇ ਖਿਲਾਫ ਹੈ।
ਹੁਣ ਡਰ ਲੱਗਦਾ ਫਿਰ ਆਰਟੀ ਤੋਂ?
ਬਿਲਕੁਲ ਲੱਗਦਾ, ਬਿਲਕੁਲ ਲੱਗਦਾ। ਜਿਹੜਾ ਆਪਦੇ ਆਪ ਨੂੰ ਕਹਿੰਦਾ ਸੀ ਵੀ ਮੈਗਾਸੈਸੇ ਅਵਾਰਡ ਮੈਨੂੰ ਮਿਲਿਆ ਹੋਇਆ, ਕੇਜਰੀਵਾਲ ਸਾਹਿਬ ਨੂੰ ਆਪ ਨੂੰ ਮੈਗਾਸੈਸੇ ਅਵਾਰਡ ਮਿਲਿਆ ਹੋਇਆ। ਮੈਂ ਕਹਿੰਦਾ ਸ਼ੁਰੂ ਇੰਟਰਵਿਊਆਂ 'ਚ ਮੈਂ ਸੁਣਦਾ ਉਹਨਾਂ ਨੂੰ ਵੀ ਮੈਂ ਆਰਟੀਆਈ ਐਕਟਿਵਿਸਟ ਦੇ ਤੌਰ 'ਤੇ ਆਪਦੀ ਪੋਲੀਟੀਕਲ ਜਿਹੜੀ ਹੈ ਜਰਨੀ ਸਟਾਰਟ ਕੀਤੀ ਸੀ, ਤਾਂ ਉਹੀ ਪੋਲੀਟੀਕਲ ਜਰਨੀ ਆਰਟੀਆਈ ਰਾਹੀਂ ਉਹਨਾਂ ਦੀ ਜਿਹੜੀ ਜਰਨੀ ਆ ਉਹ ਖਤਮ ਹੋਊਗੀ।
ਹੂੰ ਤਾਂ ਹੁਣ ਇਹ ਉਹ ਉਹ ਡਾਇਲੋਗ ਨੂੰ ਸੱਚ ਮੰਨ ਲਈਏ ਜਿਹੜਾ ਉਹ ਡਾਇਲੋਗ ਇੱਕ ਸ਼ਾਇਦ ਪਤਾ ਨਹੀਂ ਫਿਲਮ ਦਾ, ਪਤਾ ਨਹੀਂ ਗਾਣੇ ਦਾ, ਵੀ ਸਾਡੀ ਵਾਰੀ ਆਈ ਹੈ ਇਸ ਤਾਂ ਹੀ ਕਰਾਂਗੇ।
<laughs> ਬਿਲਕੁਲ, ਇਹਨਾਂ ਦੀ ਵਾਰੀ ਨਹੀਂ ਆਈ, ਇਹਨਾਂ ਦਾ ਤਾਂ ਲੱਕ ਚੱਲਿਆ।
ਹਾਂ ਹਾਂ
ਵਾਰੀ ਤਾਂ ਪੰਜਾਬ ਦੇ ਲੋਕ ਥੋੜ੍ਹੇ ਜਿਹੇ ਭੋਲੇ ਸੀਗੇ, ਉਹ ਇਹਨਾਂ ਨੂੰ ਵੋਟਾਂ ਨਹੀਂ ਪਾਈਆਂ, ਉਹ ਪਿਛਲੀਆਂ ਸਰਕਾਰਾਂ ਦੇ ਪੁਰਾਣੇ ਚਿਹਰਿਆਂ ਤੋਂ ਅੱਕੇ ਹੋਇਆਂ ਨੇ ਹਰਾਇਆ ਉਹਨਾਂ ਨੂੰ।
ਹੂੰ ਹੂੰ ਹਰਾਇਆ ਉਹਨਾਂ ਨੂੰ।
ਇਹਨਾਂ ਨੂੰ ਵੋਟਾਂ ਨਹੀਂ ਪਾਈਆਂ, ਉਹਨਾਂ ਨੂੰ ਹਰਾਇਆ, ਇਹਨਾਂ ਦਾ ਲੱਕ ਚੱਲ ਗਿਆ। ਉਹ ਇੱਕ ਲੱਕ ਫਿਲਮ ਬਣੀ ਹੈ, ਉਹ ਉਵੇਂ ਇਹਨਾਂ ਦਾ ਲੱਕ ਚੱਲ ਗਿਆ ਵੀ ਹੁਣ ਇਹਨਾਂ ਕੋਲੇ ਦੋ ਸਾਲ ਰਹਿ ਗਏ, ਆਉਣ ਵਾਲੇ ਸਮੇਂ ਦੇ ਵਿੱਚ ਭਗਵੰਤ ਸਿੰਘ ਮਾਨ ਆਪ ਜਿੱਤ ਕੇ ਦਿਖਾ ਦੇ।
ਹੂੰ ਹੂੰ ਹੂੰ
ਮੈਂ ਆਰਟੀਆਈਆਂ ਹੀ ਪਾਉਣੀਆਂ ਛੱਡ ਦੂੰ ਜੇ ਭਗਵੰਤ ਮਾਨ ਆਪ ਜਿੱਤ ਗਿਆ ਤਾਂ।
ਕੀ ਬਾਤ ਹੈ ਬਾਈ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
Thank you ਬਾਈ ਜੀ।
ਸੋ ਮੈਂ ਨਾਲ ਆਰਟੀ ਐਕਟਿਵਿਸਟ ਬਾਈ ਰਾਜਨ ਵਰਮਾ ਹੋਰੀ ਸੀ। ਤੁਸੀਂ ਗੱਲਬਾਤ ਜਿਹੜੀ ਆ ਸੁਣੀ, ਇਸ ਗੱਲਬਾਤ ਨੂੰ ਸਾਂਝਾ ਜ਼ਰੂਰ ਕਰਿਓ ਅੱਗੇ, ਤੇ ਨਾਲ ਹੀ ਨਾਲ ਤੁਹਾਡੀ ਕੋਈ ਟਿੱਪਣੀ ਹੈ ਤਾਂ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਖਾਸ ਕਰ ਇਦਾਂ ਦੀਆਂ ਗੱਲਾਂ ਬਾਤਾਂ ਨੂੰ, ਇਦਾਂ ਦੀ ਗੱਲਬਾਤ ਨੂੰ ਅੱਗੇ ਸਾਂਝਾ ਜ਼ਰੂਰ ਕਰਿਆ ਕਰੋ, ਕਿਉਂਕਿ ਬਹੁਤ ਘੱਟ ਅਦਾਰੇ ਇਦਾਂ ਦੇ ਨੇ ਜੋ ਇਦਾਂ ਦੀ ਗੱਲਬਾਤ ਜਾਂ ਲੋਕ ਪੱਖੀ ਗੱਲਬਾਤ, ਤੇ ਮੈਂ ਕਹਾਂ ਲੋਕ ਪੱਖੀ ਗੱਲਬਾਤ ਤੁਹਾਡੇ ਨਾਲ ਤੁਹਾਡੇ ਅੱਗੇ ਸਾਹਮਣੇ ਲੈ ਕੇ ਆਉਂਦੇ ਨੇ। ਤੇ ਜੇਕਰ ਲਿਆਉਂਦੇ ਨੇ ਤਾਂ ਉਹਨੂੰ ਅੱਗੇ ਤੋਂ ਅੱਗੇ ਸਾਂਝਾ ਜ਼ਰੂਰ ਕਰਿਆ ਕਰੋ, ਤਾਂ ਜੋ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਜਨਤਾ ਨੂੰ, ਜਿਨ੍ਹਾਂ ਨੂੰ ਵੋਟ ਦਾ ਅਧਿਕਾਰ ਆ, ਜਿਹੜੇ ਵੋਟ ਪਾ ਕੇ ਸਰਕਾਰ ਬਣਾਉਂਦੇ ਨੇ, ਤਾਂ ਉਹਨਾਂ ਨੂੰ ਇਹ ਵੀ ਪਤਾ ਲੱਗ ਸਕੇ ਕਿ ਉਹਨਾਂ ਦੇ ਵੋਟਾਂ ਦੇ ਨਾਲ ਬਣੀ ਹੋਈ ਸਰਕਾਰ ਪੰਜਾਬ ਦੇ ਨਾਲ ਕਰ ਕੀ ਕੁਛ ਰਹੀ ਹੈ, ਜਾਂ ਉਹਨਾਂ ਦੇ ਨਾਲ ਬਣਾਈ ਹੋਈ ਸਰਕਾਰ ਦੀ ਸੱਤਾ ਦੇ ਵਿੱਚ ਪੰਜਾਬ ਦੇ ਵਿੱਚ ਚੱਲ ਜਿਹੜਾ ਕੀ ਕੁਛ ਰਿਹਾ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।